ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ Mehar Boutique 'ਚ ਫੇਰ ਇੱਕ ਵਾਰ ਤੁਹਾਡਾ ਸਵਾਗਤ ਕਰਦੇ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਤੁਹਾਡੇ ਵਾਸਤੇ ਹਮੇਸ਼ਾ ਬਹੁਤ ਸੋਹਣੇ ਸੋਹਣੇ ਲੇਟੈਸਟ ਸੂਟ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਮੇਰੇ ਕੋਲ ਜੋ ਚੀਜ਼ ਆਈ ਹੈ, ਉਹ ਆਈ ਹੈ ਪ੍ਰਿੰਟਡ ਸੂਟ। ਬਹੁਤ ਸੋਹਣੇ ਸੋਹਣੇ ਪ੍ਰਿੰਟਡ ਸੂਟ ਹੈ। ਜੋ ਤੁਹਾਨੂੰ ਵੀ ਕੋਈ ਪਸੰਦ ਹੋਵੇ, ਤੁਸੀਂ ਉਹਨੂੰ ਸਕਰੀਨਸ਼ਾਟ ਮਾਰ ਕੇ ਸਾਨੂੰ ਉਹਦੇ ਰਿਲੇਟਿਡ ਪੁੱਛ ਸਕਦੇ ਹੋ। ਸਾਰੇ ਹੀ ਬਹੁਤ ਸਸਤੇ ਰੇਟਾਂ ਦੇ ਹੈ, ਤਾਂ ਤੁਸੀਂ ਦੇਖ ਸਕਦੇ ਹੋ ਜੀ। ਮੈਂ ਹੁਣ ਤੁਹਾਨੂੰ ਇਕੱਲੇ ਇਕੱਲੇ ਕੱਪੜੇ ਦਾ ਰੇਟ ਅਤੇ ਇਕੱਲੇ ਇਕੱਲੇ ਕੱਪੜੇ ਦਾ ਸਟੱਫ ਤੁਹਾਨੂੰ ਦੱਸ ਦੂੰਗੀ। ਵਿੱਚ ਕਈ ਕੱਪੜੇ ਇੱਦਾਂ ਦੇ ਹੈ ਜੋ ਕੋਟ ਸੈੱਟ ਦੇ ਰਿਲੇਟਿਡ ਹੈ। ਕਿਸੇ ਨੂੰ ਕੋਟ ਸੈੱਟ ਬਣਵਾਉਣੇ ਹੋਣ, ਉਹ ਬਿਲਕੁਲ ਪਿਓਰ ਲੀਲਨ ਹੈ। ਲੀਲਨ ਦਾ ਕੀ ਹੈ, ਨਾ ਵਧੇਗੀ ਨਾ ਘਟੇਗੀ ਅਤੇ ਸਟੱਫ ਬਹੁਤ ਹੀ ਲਚਕਦਾਰ ਹੈ। ਇਹ ਅਸੀਂ ਪਹਿਲੇ ਨੰਬਰ 'ਤੇ ਦੇਖ ਰਹੇ ਹਾਂ ਜੀ, ਪਿਓਰ ਕਾਟਨ ਦਾ ਸਟੱਫ ਹੈ, ਇੰਪੋਰਟ ਐਕਸਪੋਰਟ ਦਾ ਕੱਪੜਾ ਹੈ, ਹੰਡਰਡ ਪਰਸੈਂਟ ਕਾਟਨ ਕੁਆਲਿਟੀ ਹੈ। ਇਹ ਪ੍ਰੋਪਰ ਉਹਨਾਂ ਨੇ ਮੋਹਰ ਦਿੱਤੀ ਹੋਈ ਹੈ ਅਤੇ ਕੱਪੜੇ 'ਚ ਕੋਈ ਵੀ ਇਸ਼ੂ ਨਹੀਂ ਆਏਗਾ। ਪਿਓਰ ਕੈਮਰਿਕ ਕਾਟਨ ਦਾ ਸੂਟ ਹੈ ਜੀ, ਕੈਮਰਿਕ ਕਾਟਨ, ਕੋਈ ਵੀ ਇਹਦੇ 'ਚ ਕੰਪਲੇਂਟ ਨਹੀਂ ਆਉਂਦੀ, ਇਹ ਤੁਸੀਂ ਦੇਖ ਸਕਦੇ ਹੋ। ਅਤੇ ਉਹ ਤੋਂ ਨੈਕਸਟ ਆਪਾਂ ਕੋਲ ਹੈਗਾ ਜੀ, ਇਹ ਵੀ ਕੈਮਰਿਕ ਕਾਟਨ ਦੀ ਸ਼ਰਟ ਹੈ, ਸ਼ਰਟ ਦੇ ਨਾਲ ਇਹ ਬਾਟਮ ਹੈ। ਜੋ ਆਪਾਂ ਨੇ ਪਹਿਲੇ ਨੰਬਰ 'ਤੇ ਸੂਟ ਦੇਖਿਆ ਹੈ, ਇਸ ਦੀ ਕੋਸਟ ਹੈ ਜੀ ਛੇ ਸੌ ਰੁਪਏ। ਪੂਰਾ ਸੂਟ ਤੁਸੀਂ ਪੰਜ ਮੀਟਰ ਲੈ ਸਕਦੇ ਹੋ। ਅਤੇ ਉਹ ਤੋਂ ਬਾਅਦ ਦੂਜੇ ਨੰਬਰ 'ਤੇ ਇਹ ਸੂਟ ਆ ਗਿਆ, ਇਸ ਦੀ ਵੀ ਕੋਸਟ ਅੱਠ ਸੌ ਰੁਪਏ ਹੈ ਜੀ, ਵਿਦ ਬਾਟਮ। ਸ਼ਰਟ ਅਤੇ ਬਾਟਮ ਅੱਠ ਸੌ ਰੁਪਏ ਦਾ ਸੂਟ ਹੈ ਜੀ। ਬਹੁਤ ਸੋਹਣਾ ਪੀਸ ਹੈ ਅਤੇ ਆਪਾਂ ਕੱਪੜੇ ਦੀ ਪੂਰੀ ਗਰੰਟੀ ਦੇਵਾਂਗੇ, ਕੱਪੜੇ 'ਚ ਕੋਈ ਵੀ ਕੰਪਲੇਂਟ ਨਹੀਂ ਆਏਗੀ। ਅਤੇ ਉਸ ਤੋਂ ਬਾਅਦ ਆ ਗਿਆ ਜੀ, ਇਹ ਵੀ ਪਿਓਰ ਕੈਮਰਿਕ ਕਾਟਨ ਹੈ। ਜਿਵੇਂ ਕਿ ਹਰ ਇੱਕ ਲੇਡੀਜ਼ ਨੂੰ ਅੰਬੀ ਵਾਲੇ ਡਿਜ਼ਾਇਨ ਬਹੁਤ ਸੋਹਣੇ ਲੱਗਦੇ ਆ। ਅੰਬੀ ਵਾਲੇ ਡਿਜ਼ਾਇਨਾਂ ਦਾ ਕੀ ਹੈ ਕਿ ਲੇਡੀਜ਼ ਇੰਬਰੋਇਡਰੀ 'ਚ ਵੀ ਮੋਸਟ ਡਿਮਾਂਡ ਕਰਦੀਆਂ ਹੈ ਕਿ ਸਾਨੂੰ ਅੰਬੀ ਦਾ ਕੋਰਨਰ ਦਾ ਡਿਜ਼ਾਇਨ ਦੇ ਦਿਓ। ਇਹ ਆਪਾਂ ਹੁਣ ਸੋਚਿਆ ਵੀ ਆਪਣੀਆਂ ਭੈਣਾਂ ਵਾਸਤੇ ਆਪਾਂ ਸੂਟ ਜੋ ਲੈ ਕੇ ਆਏ ਹਾਂ, ਇਹ ਅੰਬੀ ਦੇ ਡਿਜ਼ਾਇਨ ਦਾ ਪ੍ਰਿੰਟ ਹੈ, ਬਹੁਤ ਸੋਹਣਾ ਸੂਟ ਹੈ। ਇਸ ਦੇ ਸਾਡੇ ਕੋਲ ਦੋ ਤਿੰਨ ਕਲਰ ਹੈਗੇ ਹੈ ਅਤੇ ਦੂਜੇ ਦੋ ਕਲਰ ਵੀ ਇਹਦੇ ਪਏ ਹੈ ਜੀ, ਮੋਰਪੰਖੀ ਕਲਰ ਦੇ ਵਿੱਚ ਹੈ। ਅਤੇ ਨੈਕਸਟ ਹੈਗਾ ਜੀ ਆਪਾਂ ਕੋਲ ਇਹ ਸੂਟ ਇਹ ਵੀ ਪਿਓਰ ਕਾਟਨ ਹੈ ਔਰ ਕੋਸਟ ਇਹਦੀ ਵੀ ਸੇਮ ਹੈ, ਛੇ ਸੌ ਰੁਪਏ। ਛੇ ਸੌ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ। ਸੂਟ 'ਚ ਕੋਈ ਵੀ ਦਿੱਕਤ ਨਹੀਂ ਆਏਗੀ, ਤੁਸੀਂ ਜਿੱਦਾਂ ਮਰਜ਼ੀ ਇਸ ਨੂੰ ਪਾ ਸਕਦੇ ਹੈ। ਪਲੇਨ ਬੋਟਮ ਦੇ ਨਾਲ ਵੀ ਇਹ ਸੋਹਣਾ ਲੱਗਦਾ। ਜਿਵੇਂ ਕਿ ਆਹ ਆਪਾਂ ਕੋਲ ਸ਼ਰਟ ਆਪਾਂ ਸਾਈਡ ਕਰਤੀ, ਇਸ ਬੋਟਮ ਦੇ ਨਾਲ ਵੀ ਇਹ ਬਹੁਤ ਸੋਹਣਾ ਚੱਲੇਗਾ ਜੀ ਸੂਟ। ਮੇਰੀ ਕਿਸੇ ਵੀ ਭੈਣ ਨੂੰ ਇਹ ਚੀਜ਼ ਪਸੰਦ ਆਈ ਹੋਵੇ ਤਾਂ ਤੁਸੀਂ ਮੈਨੂੰ ਮੈਸੇਜ ਪਾ ਸਕਦੇ ਹੋ। ਤੇ ਨੈਕਸਟ ਹੈ ਜੀ ਇਸ ਦਾ ਗ੍ਰੇ ਕਲਰ। ਗ੍ਰੇ ਕਲਰ ਦਾ ਪੂਰਾ ਸੂਟ ਹੈ ਜੀ। ਇਹ ਕੱਪੜਾ ਇੱਦਾਂ ਦਾ ਹੈ ਵੀ ਇਹਨਾਂ 'ਚ ਕੋਈ ਵੀ ਉੱਨੀ ਇੱਕੀ ਵੀ ਕੰਪਲੇਂਟ ਨਹੀਂ ਆਉਂਦੀ। ਬਸ ਇਹ ਹੈ ਵੀ ਵੋਸ਼ ਕਰਦੇ ਟਾਈਮ ਇਹਨਾਂ ਨੂੰ ਥੋੜ੍ਹਾ ਜ਼ਿਆਦਾ ਮਤਲਬ ਸਰਫ 'ਚ ਨਾ ਗੇਰੋ, ਬੈਸਟ ਹੈ ਵੀ ਇਹਨਾਂ ਨੂੰ ਈਜੀ ਜਾਂ ਸ਼ੈਂਪੂ 'ਚ ਵੋਸ਼ ਕਰੋ, ਇਹਨਾਂ ਦੇ ਰੰਗ ਵੀ ਫਾਈਨ ਰਹਿਣਗੇ। ਉਸ ਤੋਂ ਬਾਅਦ ਆ ਗਿਆ ਜੀ ਇਹ ਕਲਰ, ਮਸਟਰਡ ਟੋਨ ਦੇ ਉੱਪਰ ਹੈ ਜੀ, ਮਸਟਰਡ ਥੋੜ੍ਹਾ ਪੈਰਟ ਟੋਨ 'ਤੇ ਹੈ। ਇਹ ਕੋਟ ਸੈੱਟ ਦਾ ਕੱਪੜਾ ਹੈ ਜੀ, ਚਾਹੇ ਤੁਸੀਂ ਸ਼ਰਟ ਵੀ ਲੈ ਸਕਦੇ ਹੋ, ਸ਼ਰਟ ਵੀ ਲੈ ਸਕਦੇ ਹੋ ਜੀ ਚਿਕਨ ਦੀ ਬੋਟਮ ਦੇ ਨਾਲ। ਜਿਵੇਂ ਕਿ ਸਾਡੇ ਕੋਲ ਇਹ ਚਿਕਨ ਦੀ ਬੋਟਮ ਹੈ, ਇਹਦਾ ਆਪਾਂ ਕੋਲ ਬਾਕੀ ਮਾਲ ਵੀ ਬਥੇਰਾ ਪਿਆ ਹੈ। ਜੇ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਮੈਂ ਉਹਨਾਂ ਨੂੰ ਕਟਿੰਗ ਕਰਕੇ ਦੇ ਸਕਦੀ ਹਾਂ। ਇਹ ਇਸ ਦੇ ਨਾਲ ਵੀ ਬਹੁਤ ਸੋਹਣਾ ਕੰਟਰਾਸਟ ਲੱਗਦਾ। ਤੇ ਉਸ ਤੋਂ ਬਾਅਦ ਆ ਗਿਆ ਜੀ ਨਿੱਕੀ ਬੁੱਟੀ ਕਾ ਸੂਟ। ਇਸ ਦੀ ਡਿਮਾਂਡ ਬਹੁਤ ਹੁੰਦੀ ਹੈ, ਹਰ ਇੱਕ ਭੈਣ ਨੂੰ ਇਹ ਹੁੰਦਾ ਵੀ ਇਹਦੇ 'ਚ ਕਾਫੀ ਕਲਰ ਹੈ। ਤਕਰੀਬਨ ਤਕਰੀਬਨ ਇਹ ਜੋ ਮਤਲਬ ਆਪਾਂ ਕੋਲ ਸਟੱਫ ਹੈ, ਡਿਜ਼ਾਈਨਿੰਗ ਹੈ, ਇਹ ਸ਼ਰਟਾਂ 'ਚ ਸਭ ਤੋਂ ਜ਼ਿਆਦਾ ਵਿਕਦੀ ਹੈ, ਕਿਉਂਕਿ ਬਾਟਮ ਵਾਈਟ ਦੇ ਨਾਲ ਵੀ ਚੱਲੇਗਾ, ਮਸਟਰਡ ਯੈਲੋ ਦੇ ਨਾਲ ਵੀ ਚੱਲੇਗਾ, ਪਿੰਕ ਦੇ ਨਾਲ ਵੀ, ਅਤੇ ਲਾਈਟ ਸਕਾਈ ਕਲਰ ਦੇ ਨਾਲ ਤਾਂ ਮਤਲਬ ਬਹੁਤ ਹੀ ਸੂਟ ਬਣ ਬਣ ਬਹਿੰਦਾ ਹੈ, ਬਹੁਤ ਸੋਹਣਾ ਲੱਗਦਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਸੂਟ ਹੈ। ਮੇਰੀ ਕਿਸੇ ਵੀ ਭੈਣ ਨੂੰ ਇਸ ਦੀ ਚੁਆਇਸ ਹੋਵੇ ਤਾਂ ਤੁਸੀਂ ਮੈਨੂੰ ਮੈਸੇਜ ਪਾ ਸਕਦੇ ਹੋ। ਉਸ ਤੋਂ ਨੈਕਸਟ ਹੈ ਜੀ ਕੋਟ ਸੈੱਟ ਦਾ ਹੀ ਕੱਪੜਾ ਆ ਗਿਆ ਜੀ, ਪਿਓਰ ਲੀਲਨ ਹੈ, ਥੋੜ੍ਹੇ ਭਾਰੇ ਵਾਲੀ ਹੁੰਦੀ ਹੈ, ਇਸ ਕਰਕੇ ਇਹਦੇ 'ਚ ਕਦੇ ਵੀ ਕੰਪਲੇਂਟ ਨਹੀਂ ਆਉਂਦੀ। ਜੋ ਲੀਲਨ ਥੋੜ੍ਹੀ ਹਲਕੀ ਹੁੰਦੀ ਆ, ਉਹਦਾ ਸਟੱਫ ਵੀ ਹੌਲਾ ਹੁੰਦਾ, ਉਹ ਇੱਕ ਦੋ ਵਾਸ਼ 'ਚ ਹੀ ਬਹੁਤ ਜ਼ਿਆਦਾ ਵੱਧ ਜਾਂਦਾ, ਲੂਜ਼ ਹੋ ਜਾਂਦਾ। ਉਹਦੀ ਅਸੀਂ ਅਸੀਂ ਮਤਲਬ ਸੇਲ ਨਹੀਂ ਕਰਦੇ, ਨਾ ਅਸੀਂ ਉਹਦੀ ਗਰੰਟੀ ਦਿੰਦੇ ਹਾਂ। ਪਰ ਇਹ ਜੋ ਸਟੱਫ ਮੈਂ ਤੁਹਾਡੇ ਸਾਹਮਣੇ ਦਿਖਾਏ ਹੈ, ਇਹਨਾਂ ਦੀ ਮੈਂ ਮਤਲਬ ਪੂਰੀ ਗਰੰਟੀ ਦਿੰਦੀ ਹਾਂ।
ਇਹਨਾਂ ਸੂਟਾਂ 'ਚ ਕੋਈ ਵੀ ਕੰਪਲੇਂਟ ਨਹੀਂ ਆਉਂਦੀ। ਮੈਂ ਦੁਬਾਰੇ ਇੱਕ ਵਾਰੀ ਇਕੱਠੇ ਕਰ ਰਹੀ ਹੂੰ ਅਤੇ ਤੁਹਾਨੂੰ ਬਾਰ ਬਾਰ ਮਤਲਬ ਦਿਖ ਵੀ ਰਹੇ ਹੋਣੇ। ਜੇ ਕਿਸੇ ਨੂੰ ਵੀ ਕੋਈ ਸੂਟ ਪਸੰਦ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਜੋ ਇਹ ਲੀਲਨ ਦੇ ਕੋਟ ਸੈੱਟ ਵਾਲੇ ਸੂਟ ਹੈ, ਇਹਨਾਂ ਦੀ ਕੋਸਟ ਸੱਤ ਸੌ ਰੁਪਏ ਹੈ ਜੀ। ਸੱਤ ਸੌ ਰੁਪਏ ਦਾ ਪੂਰਾ ਸੂਟ ਮਿਲੇਗਾ। ਸਾਰੇ ਹੀ ਸੂਟ ਏ ਵਨ ਹੈ। ਮੈਨੂੰ ਹਮੇਸ਼ਾ ਇਹ ਚੀਜ਼ ਮਨ 'ਚ ਰਹਿੰਦੀ ਹੈ ਵੀ ਹਮੇਸ਼ਾ ਹੀ ਕੱਪੜਾ ਉਹ ਵੇਚੋ ਜੋ ਕਿ ਕਸਟਮਰ ਕੋਲ ਜਾ ਕੇ ਪ੍ਰੋਪਰ ਚੱਲ ਸਕੇ। ਕਈ ਵਾਰੀ ਕਿਆ ਹੁੰਦਾ, ਦੁਕਾਨਦਾਰ ਕੱਪੜਾ ਵੇਚਣ ਦੇ ਚੱਕਰ 'ਚ ਕੁਆਲਿਟੀ ਵੱਲ ਧਿਆਨ ਦੇਣਾ ਭੁੱਲ ਜਾਂਦਾ, ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਮੇਨ ਮੈਨੂੰ ਲੱਗਦਾ ਕੁਆਲਿਟੀ ਹੈ, ਤੁਸੀਂ ਕਿਆ ਕੁਆਲਿਟੀ ਸੇਲ ਕਰ ਰਹੇ ਆ। ਇਹ ਸੂਟ ਵੀ ਬਹੁਤ ਸੋਹਣਾ ਹੈ। ਤੁਸੀਂ ਜਿਹੜਾ ਵੀ ਸੂਟ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਮੈਸੇਜ ਪਾ ਸਕਦੇ ਹੋ ਜੀ। ਸਾਰੇ ਸੂਟ ਆਪਾਂ ਕੋਲ ਬਿਲਕੁਲ ਪਏ ਆ, ਸਾਰਿਆਂ ਦੀ ਹੀ ਕੱਟ ਦਸ ਦਸ ਮੀਟਰ ਹੈ। ਲਾਸਟ ਵਿੱਚ ਬਸ ਇਹੀ ਕਹਿਣਾ ਚਾਹੂੰਗੀ ਜੀ ਕਿ ਜੋ ਵੀ ਸੂਟ ਪਸੰਦ ਹੋਵੇ, ਮੈਸੇਜ ਪਾਉਣਾ ਨਾ ਭੁੱਲੋ, ਲਾਈਕ ਫੋਲੋ ਕਰਨਾ ਨਾ ਭੁੱਲੋ। ਓਕੇ ਜੀ, thank you.